ਜਦੋਂ ਪੰਜਾਬ ਦੇ ਵਿੱਚ ਭਿਖਾਰੀਆਂ ਨੂੰ ਡੰਡਾ ਚੜ੍ਹਿਆ, ਸਰਕਾਰ ਨੇ ਇੱਕ ਹੁਕਮ ਲਾਗੂ ਕੀਤੇ ਆ ਕਿ ਜੋ ਭਿਖਾਰੀ ਬੱਚੇ ਲੈ ਕੇ ਘੁੰਮ ਰਹੇ ਆ ਔਰ ਬੱਚੇ ਜਿਹੜੇ ਆ ਉਹ ਕਿਹਨਾਂ ਦੇ ਆ, ਕਿਉਂਕਿ ਬੱਚਿਆਂ ਦੀ ਕਿਡਨੈਪਿੰਗ ਅਕਸਰ ਹੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਔਰ ਬੱਚੇ ਜ਼ਿਆਦਾਤਰ ਜੋ ਰੈੱਡ ਲਾਈਟਾਂ ਉਹਨਾਂ ਦੇ ਉੱਤੇ ਬੱਚੇ ਸੁੱਤੇ ਮਿਲਦੇ ਆ। ਗਰਮੀ ਹੋਵੇ, ਸਰਦੀ ਹੋਵੇ, ਤਾਂ ਬੱਚਾ ਜਿਹੜਾ 24 ਘੰਟੇ ਸੁੱਤਾ ਮਿਲਦਾ ਜਿੰਨਾ ਸਮਾਂ। ਕਈ ਵਾਰੀ ਰਾਤ ਬਰਾਤ ਵੀ ਅਸੀਂ ਵੇਖਿਆ ਕਿ ਭਿਖਾਰੀ ਉੱਥੇ ਹੀ ਸੌਂ ਜਾਂਦੇ ਆ, ਉਹ ਬੱਚਿਆਂ ਨੂੰ ਵੀ ਉੱਥੇ ਹੀ ਰੱਖਦੇ ਆ। ਤਾਂ ਇਹ ਭਿਖਾਰੀਆਂ ਦੇ ਮਾਮਲੇ ਨੂੰ ਵੇਖ ਕੇ ਸਰਕਾਰ ਨੇ ਵੇਖਿਆ ਕਿ ਬੱਚੇ ਜਿਹੜੇ ਆ ਉਹ ਇਹਨਾਂ ਦੇ ਹੈ ਜਾਂ ਨਹੀਂ। DNA test ਦੀਆਂ ਤਿਆਰੀਆਂ ਕੀਤੀਆਂ ਗਈਆਂ ਤੇ ਪੰਜਾਬ ਦੇ ਵਿੱਚ ਜਦੋਂ ਭਿਖਾਰੀਆਂ ਉੱਤੇ ਇਹ ਨਜ਼ਰ ਰੱਖੀ ਗਈ ਆ, ਜਦੋਂ ਸ਼ਿਕੰਜਾ ਕੱਸਿਆ ਗਿਆ, ਤਾਂ ਹੁਣ ਇੱਕ ਦੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਸਾਡੇ ਸੂਤਰ ਸਾਨੂੰ ਫੋਨ ਕਰਦੇ ਆ ਔਰ ਕਹਿੰਦੇ ਆ ਕਿ ਚੰਡੀਗੜ੍ਹ ਦੇ ਵਿੱਚ ਇਹ ਭਿਖਾਰੀ ਆ ਕੇ ਵੜ ਰਹੇ ਆ। ਤਾਂ ਇਹ ਵੀ ਤੁਹਾਨੂੰ ਜਾਣਕਾਰੀ ਅਸੀਂ ਸੱਚ ਦੱਸ ਦਈਏ ਕਿ ਵਾਕਈ ਹੀ ਇਸ ਤਰ੍ਹਾਂ ਲੱਗ ਰਿਹਾ, ਕਿਉਂਕਿ ਸਾਡੇ ਸੂਤਰਾਂ ਨੇ ਸਾਨੂੰ ਇੱਕ ਕਾਲ ਕਰੀ ਆ ਔਰ ਕਾਲਾਂ ਦੇ ਵਿੱਚ ਸਾਨੂੰ ਦੱਸਦੇ ਆ ਕਿ ਜੋ ਪੰਜਾਬ ਦੇ ਵਿੱਚ ਭਿਖਾਰੀਆਂ ਨੂੰ ਫੜਨ ਦੀ, ਉਹਨਾਂ ਦਾ DNA ਕਰਾਉਣ ਦੀ ਜਿਹੜੀ ਆ ਉਹ ਦੌੜ ਲੱਗੀ ਆ। ਸਰਕਾਰ ਨੇ ਇਹ ਫੈਸਲਾ ਲਿਆ ਕਿ ਜੋ ਬੱਚੇ ਕਿਡਨੈਪਿੰਗ ਹੋ ਰਹੀ ਆ, ਹੋ ਸਕਦਾ ਇਹ ਭਿਖਾਰੀ ਇੱਕ ਗੈਂਗ ਹੈ ਔਰ ਇਹ ਗੈਂਗ ਜਿਹੜੀ ਆ ਲਗਾਤਾਰ ਬੱਚਿਆਂ ਨੂੰ ਕਿਡਨੈਪ ਕਰ ਰਹੀ ਆ ਔਰ ਉਹਨਾਂ ਨੂੰ ਮੈਡੀਸਨਾਂ ਦੇ ਕੇ ਬੇਹੋਸ਼ ਕੀਤਾ ਜਾ ਰਿਹਾ, ਉਹਨਾਂ ਦੇ ਝਾਂਸੇ ਦੇ ਨਾਲ ਲੋਕਾਂ ਤੋਂ ਭੀਖ ਮੰਗੀ ਜਾ ਰਹੀ। ਤਾਂ ਬੱਚੇ ਇਹਨਾਂ ਦੇ ਹੈ ਜਾਂ ਨਹੀਂ ਹੈ, ਇਸ ਬਾਰੇ ਸਰਕਾਰ ਨੇ ਪਤਾ ਲਗਾਉਣ ਵਾਸਤੇ DNA scheme ਕੱਢੀ ਆ। ਤਾਂ ਤੁਹਾਨੂੰ ਦੱਸ ਦਈਏ, ਗੁਰਦਾਸਪੁਰ, ਪਠਾਨਕੋਟ ਔਰ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਤੇ ਮੋਹਾਲੀ ਤੱਕ, ਮੋਹਾਲੀ ਚੰਡੀਗੜ੍ਹ ਦੀ ਹੱਦ ਹੈ ਔਰ ਮੋਹਾਲੀ ਤੱਕ ਬਿਲਕੁਲ ਪੰਜਾਬ ਸਰਕਾਰ ਵੱਲੋਂ ਜੋ ਆਰਡਰ ਦਿੱਤੇ ਗਏ ਆ, ਉਸ ਦੇ ਵਿੱਚ ਭਿਖਾਰੀਆਂ ਨੂੰ ਫੜਿਆ ਜਾ ਰਿਹਾ ਔਰ DNA ਵਾਸਤੇ ਪੇਸ਼ ਕੀਤਾ ਜਾ ਰਿਹਾ। ਤਾਂ ਚੰਡੀਗੜ੍ਹ ਦੇ ਵਿੱਚ ਸੁਣਨ ਵਿੱਚ ਆਇਆ, ਜੋ ਸੂਤਰ ਦੱਸਦੇ ਆ ਕਿ ਚੰਡੀਗੜ੍ਹ ਦੇ ਵਿੱਚ ਜਾ ਕੇ ਭਿਖਾਰੀ ਹੁਣ ਡੇਰੇ ਲਗਾਉਣੇ ਸ਼ੁਰੂ ਕਰ ਦਿੱਤੇ ਆ। ਤਾਂ ਤੁਹਾਨੂੰ ਇਹ ਵੀ ਦੱਸ ਦਈਏ, ਤੁਹਾਡੇ ਧਿਆਨ 'ਚ ਲਿਆ ਦਈਏ ਕਿ ਜਦੋਂ ਸਾਨੂੰ ਇਹ ਕਾਲ ਆਉਂਦੀ ਆ ਤਾਂ ਫਿਰ ਸਾਡੇ ਧਿਆਨ ਵਿੱਚ ਆ ਜਾਂਦਾ ਕਿ ਅਸੀਂ ਪਿਛਲੇ ਦਿਨੀਂ ਚੰਡੀਗੜ੍ਹ ਦੇ ਵਿੱਚ ਭਿਖਾਰੀਆਂ ਨੂੰ ਫਿਰਦਿਆਂ ਵੇਖਿਆ ਮਾਰਕੀਟ ਦੇ ਵਿੱਚ ਔਰ ਅਸੀਂ ਖਬਰਾਂ ਵੀ ਪ੍ਰਕਾਸ਼ਿਤ ਕੀਤੀਆਂ। ਤਾਂ ਹੁਣ ਦੱਸ ਦਈਏ ਕਿ ਵਾਕਈ ਇਸ ਤਰ੍ਹਾਂ ਚੰਡੀਗੜ੍ਹ ਦੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਭਿਖਾਰੀਆਂ ਵੱਲੋਂ। ਇਹ ਤੁਸੀਂ ਬਿਲਕੁਲ ਕਲੀਅਰ ਕਰਨਾ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਉਹ ਇਹਨਾਂ ਭਿਖਾਰੀਆਂ ਉੱਤੇ ਜੋ ਆ ਲਗਾਮ ਕੱਸੇਗਾ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ ਲਗਾਤਾਰ ਭਿਖਾਰੀਆਂ ਉੱਤੇ ਕਮਾਂਡ ਕੱਸ ਰਹੀ ਹੈ, ਭਿਖਾਰੀਆਂ ਨੂੰ ਫੜ ਰਹੀ ਹੈ, ਤੇ ਕੀ ਚੰਡੀਗੜ੍ਹ ਪ੍ਰਸ਼ਾਸਨ